ਡਰੋਨ ਸ਼ੋਅ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ, ਆਪਣੀ ਕਿਸਮ ਦਾ ਪਹਿਲਾ 500 ਡਰੋਨਸ ਦੇ ਨਾਲ ਇਹ ਡਰੋਨ ਸ਼ੋਅ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ। ਇਸ ਵਕਤ ਅਸਮਾਨ ਦੇ ਵਿੱਚ 500 ਡਰੋਨਸ ਇਕੱਠੇ ਆਪਣੀ ਪੂਰੀ ਲੈਅ ਦੇ ਵਿੱਚ ਚੱਲਦੇ ਹੋਏ। ਹਿੰਦ ਦੀ ਚਾਦਰ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਜਦੋਂ ਹਿੰਦੂ ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਬਾਬਾ ਤੇਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ, ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ, ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ ਹਿੰਦੂ ਧਰਮ ਦੀ ਰੱਖਿਆ ਕੀਤੀ ਸੀ ਤੇ ਹਿੰਦੂ ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ। ਅੱਜ ਇਹ ਡਰੋਨ ਸ਼ੋਅ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤ ਖਾਲਸਾ ਅਨੰਦਪੁਰ ਸਾਹਿਬ ਦੇ ਵਿੱਚ। ਗੁਰੂ ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੇ ਤਾਏ।
ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦੀ ਦਿਲੀ ਇੱਛਾ ਸੀ ਕਿ ਪੂਰੇ ਮੁਲਕ ਦਾ ਮਜ਼ਹਬ ਇਸਲਾਮ ਹੋਣਾ ਚਾਹੀਦਾ, ਜਿਸ ਕਰਕੇ ਉਹਨੇ ਲੁਕਾਈ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਉਸਨੇ ਗੈਰ ਮੁਸਲਿਮ ਲੋਕਾਂ ਉੱਤੇ ਜਜ਼ੀਆ ਲਗਾਇਆ। ਹਜ਼ਾਰਾਂ ਲੋਕਾਂ ਨੂੰ ਰੋਜ਼ ਦੀਨ ਕਬੂਲਣ ਵਾਸਤੇ ਮਜਬੂਰ ਕੀਤਾ ਜਾਂਦਾ। ਜ਼ਬਰਦਸਤੀ ਜਨੇਊ ਲੁਹਾਏ ਗਏ, ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ। ਇਸੇ ਦੌਰਾਨ ਉਸਨੇ ਆਪਣੇ ਸਿਪਾਹ ਸਲਾਰ ਇਫਤਿਖਾਰ